ਕਿ ਸੋਸ਼ਲ ਮੀਡੀਆ ਦੇ ਆਉਣ ਨਾਲ ਇਹਨੇ ਬੰਦਸ਼ਾਂ ਖਤਮ ਕਰਤੀਆਂ। ਬੰਦਸ਼ਾਂ ਖਤਮ ਹੋਣ ਦੇ ਨਾਲ ਕੀ ਹੋਇਆ? ਜਿੱਥੇ ਇੱਕ ਪਾਸੇ ਸਾਡੇ ਕੋਲੇ ਗਿਆਨ ਦੇ ਬਹੁਤ ਅੰਤਰਰਾਸ਼ਟਰੀ ਪੱਧਰ ਦੇ ਭੰਡਾਰੇ ਖੁੱਲ੍ਹ ਗਏ, ਵਿਦਿਆਰਥੀਆਂ ਲਈ ਸਹੂਲਤ ਇਹ ਹੋ ਗਈ ਕਿ ਕਿਸੇ ਜ਼ਮਾਨੇ 'ਚ ਉਹਨਾਂ ਨੂੰ ਇਨਸਾਈਕਲੋਪੀਡੀਆ ਬ੍ਰਿਟੈਨਿਕਾ, ਇਨਸਾਈਕਲੋਪੀਡੀਆ ਅਮੈਰਿਕਨਾ ਦੇਖਣ ਲਈ ਲਾਇਬ੍ਰੇਰੀ ਦੇ ਵਿੱਚ ਜਾਣਾ ਪੈਂਦਾ ਸੀ। ਬਹੁਤ ਸਾਰੀਆਂ ਕਿਤਾਬਾਂ ਉਪਲਬਧ ਨਹੀਂ ਸੀ, ਹੁਣ PDF format ਦੇ ਵਿੱਚ ਕਿਤਾਬਾਂ ਉਪਲਬਧ ਹੈ। ਈਵਨ then Shri Guru Granth Sahib, ਜੇ ਤੁਸੀਂ ਉਹਦੇ ਵਿੱਚੋਂ ਕਿਸੇ ਪੰਨੇ ਦੇ ਉੱਪਰ ਕਿਹੜਾ ਸ਼ਬਦ ਲਿਖਿਆ ਇਹ ਵੀ ਦੇਖਣਾ ਹੈ, ਤਾਂ ਤੁਸੀਂ shrigranth.org website ਤੇ ਜਾਓ, ਤੁਹਾਨੂੰ ਅਰਥਾਂ ਸਮੇਤ ਪੂਰਨ ਜਾਣਕਾਰੀ ਸਿੱਖ ਧਰਮ ਬਾਰੇ, ਹਿੰਦੂ ਧਰਮ ਬਾਰੇ, ਤੁਹਾਡੇ ਇਤਿਹਾਸ ਬਾਰੇ। ਇਹ ਤਾਂ ਸੋਸ਼ਲ ਮੀਡੀਆ ਦੀ ਇੱਕ ਆਪਾਂ ਕਹਿ ਦਈਏ ਪੋਜ਼ਿਟਿਵ ਸਾਈਡ ਹੈ। ਜਦੋਂ ਅਸੀਂ ਇਸ ਦੀ ਦੂਸਰੀ ਸਾਈਡ ਦੀ ਗੱਲ ਕਰਦੇ ਹਾਂ ਤਾਂ ਨਾਲ ਹੀ ਨਾਲ ਇਸ ਮੀਡੀਆ ਨੂੰ ਬਹੁਤ ਸਾਰੀਆਂ ਥਾਵਾਂ ਤੇ ਅਬਿਊਜ਼ ਵੀ ਹੋਣ ਲੱਗ ਗਿਆ, ਜੋ ਸਮਾਜ ਦੇ ਵਿੱਚ ਬਹੁਤ ਸਾਰਾ ਨਗੇਜ ਹੈ, ਸਮਾਜ ਦੇ ਵਿੱਚ ਬਹੁਤ ਸਾਰੀਆਂ ਭੈੜੀਆਂ ਅਲਾਮਤਾਂ ਜਿਨ੍ਹਾਂ ਨੂੰ ਅਸੀਂ ਗੈਰ ਸਮਾਜਿਕ ਚੀਜ਼ਾਂ ਕਹਿ ਦਿੰਦੇ ਹਾਂ, ਉਹ ਵੀ ਨਾਲ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਤੇ ਪਰੋਸੀਆਂ ਜਾਣ ਲੱਗੀਆਂ। ਤਾਂ ਅਸੀਂ ਹੁਣ ਦੇਖਦੇ ਹਾਂ ਕਿ
ਸ਼ੋਸ਼ਲ ਮੀਡੀਆ ਜਿਹੜਾ ਅੱਜ ਸਾਡੇ ਉੱਪਰ ਜਿਹੜਾ ਮੈਂ ਕਹੂੰਗਾ ਵੀ ਜਿਹੜਾ ਇੱਕ ਅਹਿਮ ਜ਼ਿੰਦਗੀ ਦਾ ਪਾਰਟ ਬਣਿਆ ਹੋਇਆ ਹੈ, ਜ਼ਿੰਦਗੀ ਦਾ ਇੱਕ ਅੰਗ ਮੈਂ ਕਹੂੰਗਾ ਵੀ ਅੰਗ ਬਣਿਆ ਹੋਇਆ ਹੈ। ਸੋ ਸੋਸ਼ਲ ਮੀਡੀਆ ਦੇ ਨਾਲ ਨਾਲ ਸਿੱਖਿਆ ਦੀ ਗੱਲ ਕਰੀਏ, ਬੱਚਿਆਂ ਦੀ, ਸਟੂਡੈਂਟਸ, ਵਿਦਿਆਰਥੀਆਂ ਦੇ ਉੱਪਰ ਜਿਹੜਾ ਸੋਸ਼ਲ ਮੀਡੀਆ ਉਹ ਕੀ ਅਸਰ ਕਰ ਰਿਹਾ ਹੈ, ਕੀ ਮਾੜਾ ਹੈ, ਕੀ ਚੰਗਾ ਹੈ, ਕੀ ਚੰਗੀ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ ਨੇ, ਕੀ ਮਾੜੀਆਂ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ, ਜਾਂ ਅਸੀਂ ਕਿਸ ਤਰ੍ਹਾਂ ਦਾ ਆਪਣੇ ਜੀਵਨ ਦੇ ਉੱਪਰ ਇਸ ਚੀਜ਼ ਦਾ ਅਸਰ ਦੇਖ ਰਹੇ ਹਾਂ। ਸੰਧੂ ਸਾਹਿਬ, ਤੁਹਾਡਾ ਸਵਾਗਤ ਹੈ ਇੱਕ ਵਾਰੀ ਫਿਰ।
ਹਾਂ, ਧੰਨਵਾਦ ਕੋਹਲੀ ਸਾਹਿਬ।
ਸੰਧੂ ਸਾਹਿਬ, ਅੱਜ ਦਾ ਵਿਸ਼ਾ ਜਿਹੜਾ ਬੜਾ ਸਾਡਾ ਅਹਿਮ ਵਿਸ਼ਾ ਹੈ ਕਿ ਸੋਸ਼ਲ ਮੀਡੀਆ ਜਿਹੜਾ ਅੱਜ ਅਸੀਂ ਕਹਿੰਦੇ ਆ ਵੀ ਅਸੀਂ ਰੋਟੀ ਖਾਣੀ ਤਾਂ ਭੁੱਲ ਸਕਦੇ ਆ, ਪਰ ਜੇ ਮੋਬਾਈਲ ਚੱਕਣਾ ਨਹੀਂ ਭੁੱਲਦੇ ਅਸੀਂ, ਜਾਂ ਮੋਬਾਈਲ ਤੇ ਫੇਸਬੁੱਕ ਜਾਂ ਸੋਸ਼ਲ ਮੀਡੀਆ, ਇੰਸਟਾ ਜੋ ਅਸੀਂ ਚਲਾਉਂਦੇ ਆ ਉਹ ਅਸੀਂ ਦੇਖਣਾ ਨਹੀਂ ਭੁੱਲਦੇ। ਔਰ ਜੋ ਕੁਝ ਅੱਜ ਸੋਸ਼ਲ ਮੀਡੀਆ ਦੇ ਉੱਪਰ ਹੋ ਰਿਹਾ ਅਸੀਂ ਦੇਖ ਰਹੇ ਹਾਂ, ਚਾਹੇ ਉਹ ਮੈਂ ਕਹੂੰਗਾ ਵੀ ਕੋਈ ਧਾਰਮਿਕ ਦੀ ਗੱਲਾਂ ਨੇ ਜਾਂ ਕੋਈ ਸਮਾਜਿਕ ਗੱਲਾਂ ਨੇ, ਕੋਈ ਯੂਥ ਬਾਰੇ ਹੈ, ਕੋਈ ਗਿਆਨ ਕੋਈ ਦੇ ਰਿਹਾ ਹੈ, ਕੋਈ ਕੁਝ ਕਹਿ ਰਿਹਾ ਹੈ, ਕੋਈ ਕੰਟਰੋਵਰਸੀ ਹੈ, ਕੋਈ ਸਿਆਸੀ ਗੱਲਾਂ ਹੋ ਰਹੀਆਂ ਨੇ, ਬੜਾ ਕੁਝ ਜਿਹੜਾ ਅੱਜ ਸੋਸ਼ਲ ਮੀਡੀਆ ਦੇ ਉੱਪਰ ਮਾਹੌਲ ਬਣਿਆ ਹੋਇਆ ਹੈ। ਚੰਗਾ ਮਾੜਾ ਜੇ ਅਸੀਂ ਗੱਲ ਕਰੀਏ ਤਾਂ ਕਿਸ ਤਰ੍ਹਾਂ ਆਪਣੇ ਆਪ ਨੂੰ ਇਹ ਸੋਚਾਂਗੇ ਵੀ ਅਸੀਂ ਕੀ ਸਾਨੂੰ ਉਹਦੇ 'ਚ ਚੰਗਾ ਮਿਲ ਰਿਹਾ ਹੈ, ਕੀ ਮਾੜਾ ਦੇਖਣ ਨੂੰ ਮਿਲ ਰਿਹਾ ਹੈ?
ਕੋਹਲੀ ਸਾਹਿਬ, ਬੁਨਿਆਦੀ ਮਸਲਾ ਇਹ ਹੈ ਕਿ ਜਦੋਂ ਟੈਕਨੋਲੋਜੀ ਚੇਂਜ ਹੋਈ ਤਾਂ ਟੈਕਨੋਲੋਜੀ ਦੇ ਅਲੱਗ-ਅਲੱਗ ਫੇਜ਼ ਹੁੰਦੇ ਆ। ਇੱਕ ਪਹਿਲਾ ਫੇਜ਼ ਸੀ ਜਦੋਂ ਅਸੀਂ ਇੱਕ ਦੂਜੇ ਨਾਲ ਗੱਲਾਂ ਦਾ ਆਦਾਨ ਪ੍ਰਦਾਨ ਚਿੱਠੀ ਪੱਤਰ ਜਾਂ ਲਿਖਤੀ ਰੂਪ ਦੇ ਵਿੱਚ ਕਰਦੇ ਸੀ। ਉਸ ਤੋਂ ਬਾਅਦ ਸਾਡੇ ਕੋਲੇ ਫਿਰ ਟੈਲੀਫੋਨ ਆਇਆ ਤੇ ਫਿਰ ਜਦੋਂ ਸਾਡਾ ਮੀਡੀਆ ਵਾਇਰਲੈਸ ਹੋਇਆ, ਮੋਬਾਈਲ ਸਾਡੇ ਕੋਲੇ ਆਇਆ, ਤਾਂ ਫਿਰ ਮੋਬਾਈਲ ਦੀ ਟੈਕਨੋਲੋਜੀ ਨੇ ਸਾਡੀਆਂ ਬਹੁਤ ਸਾਰੀਆਂ ਹੱਦਾਂ ਜਿਹੜੀਆਂ ਉਹ ਖਤਮ ਕਰਤੀਆਂ। ਜਿੱਥੇ ਇੱਕ ਪਾਸੇ ਮੋਬਾਈਲ ਦੇ ਆਉਣ ਨਾਲ ਸਾਡੇ ਬਹੁਤ ਸਾਰੇ ਜਿਹੜੇ ਪੁਰਾਣੇ ਟ੍ਰੈਡੀਸ਼ਨਲ ਇੰਸਟਰੂਮੈਂਟ ਸੀ ਉਹਨਾਂ ਤੋਂ ਸਾਨੂੰ ਲਾਂਭੇ ਕਰਤਾ। ਫਾਰ ਐਗਜ਼ਾਮਪਲ, ਹੁਣ ਤੁਹਾਨੂੰ ਹੱਥ ਤੇ ਘੜੀ ਬੰਨ੍ਹਣ ਦੀ ਲੋੜ ਨਹੀਂ, ਹੁਣ ਤੁਹਾਨੂੰ ਆਪਣੇ ਨਾਲ ਕੈਮਰਾ ਜਾਂ ਵੀਡੀਓ ਕੈਮਰਾ ਚੱਕਣ ਦੀ ਲੋੜ ਨਹੀਂ, ਹੁਣ ਤੁਹਾਨੂੰ ਆਪਣੀ ਕੈਲਕੂਲੇਸ਼ਨ ਕਰਨ ਲਈ ਅਲੱਗ ਤੋਂ ਕੈਲਕੂਲੇਟਰ ਲੈਣ ਦੀ ਲੋੜ ਨਹੀਂ।
ਇਸ ਕਰਕੇ ਕੀ ਹੋਇਆ ਕਿ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਜਿਹੜੀਆਂ ਪਹਿਲਾਂ ਤੁਹਾਡੇ ਕੋਲੇ ਅਲੱਗ-ਅਲੱਗ ਥਾਵਾਂ ਤੇ ਹੁੰਦੀਆਂ ਸੀ, ਉਹ ਇੱਕ ਜਗ੍ਹਾ ਤੇ ਇਕੱਠੀਆਂ ਹੋ ਗਈਆਂ। ਤੇ ਇਹਦੇ ਨਾਲ ਹੀ ਇੱਕ ਹੋਰ ਇੰਪੋਰਟੈਂਟ ਚੀਜ਼ ਆਈ ਕਿ ਜਦੋਂ ਇੰਨੇ ਗੈਜਟ ਇੱਕ ਜਗ੍ਹਾ ਤੇ ਇਕੱਠੇ ਹੋ ਗਏ ਤਾਂ ਜਿਹੜੀ ਸਮਾਜ ਦੇ ਨਾਲ ਜੁੜਨ ਦੀ ਵਿਵਸਥਾ ਸੀ, ਜਿਹਨੂੰ ਅਸੀਂ ਅੱਜਕੱਲ੍ਹ ਇਹਦੇ ਉੱਪਰ ਸੋਸ਼ਲ ਮੀਡੀਆ ਕਹਿ ਦਿੰਦੇ ਆ, ਤਾਂ ਉਹਦੇ ਵੀ ਕੁਝ ਐਪ ਆਉਣ ਲੱਗ ਗਏ ਕਿ ਇੱਕ ਲੋਕ ਦੂਸਰੇ ਬੰਦਿਆਂ ਨਾਲ ਆਪਣੇ ਸੰਬੰਧ ਕਿਵੇਂ ਸਥਾਪਿਤ ਕਰੇ, ਸੁਨੇਹਾ ਕਿਵੇਂ ਦੇਵੇ, ਸੁਨੇਹੇ ਰਿਸੀਵ ਕਿਵੇਂ ਕਰੇ, ਫੋਟੋਆਂ, ਪਾਰਟੀਆਂ ਬਾਰੇ ਜਾਣਕਾਰੀ ਭੇਜੇ, ਕਾਰਡ ਰਿਸੀਵ ਕਰੇ। ਇਹ ਸਾਰਾ ਕੁਝ ਈਮੇਲ ਤੋਂ ਸ਼ੁਰੂ ਹੋ ਕੇ ਅੱਗੇ ਪਹੁੰਚਦਾ ਪਹੁੰਚਦਾ ਫੇਸਬੁੱਕ, ਇੰਸਟਾਗ੍ਰਾਮ, WhatsApp, Telegram, ਕਿੰਨੇ ਹੀ ਹੋਰ ਬਹੁਤ ਸਾਰੇ ਐਸੇ ਮੀਡੀਆ ਆ ਗਏ ਜਿਹੜੇ ਬਹੁਤ ਸਾਰੇ ਵਿਅਕਤੀਆਂ ਨੂੰ ਇੱਕ ਦੂਸਰੇ ਨਾਲ ਜੋੜਦੇ ਆ।
ਬੜੀਆਂ ਐਪਲੀਕੇਸ਼ਨਸ ਵੀ ਹੋ ਗਈਆਂ। YouTube ਤੇ ਅਸੀਂ ਦੇਖਦੇ ਹਾਂ ਵੀ YouTube ਦੇ ਉੱਪਰ ਕਾਫੀ ਜਿਹੜੇ ਲੋਕ ਜਿਹੜੇ ਨੇ ਆਪਣੇ ਵੀਡੀਓਜ਼ ਬਣਾਉਂਦੇ ਨੇ, ਕਾਫੀ ਜਾਣਕਾਰੀ ਦਿੰਦੇ ਨੇ ਵੀ ਸੋਸ਼ਲ ਮੀਡੀਆ ਤੇ ਅਸੀਂ ਕੀ ਕੁਝ ਕਰ ਸਕਦੇ ਹਾਂ, ਕੀ ਕੁਝ ਦੇਖ ਸਕਦੇ ਹਾਂ। ਜੇ ਕੋਈ ਚੀਜ਼ ਐਸੀ ਨੇ ਵੀ ਜਿੱਦਾਂ ਅਸੀਂ ਦੇਖਦੇ ਹਾਂ ਵੀ ਕਈ ਵਾਰੀ ਕੁਝ ਫੇਕ ਆਈਡੀਆਂ ਬਣਾ ਕੇ ਵੀ ਲੋਕ ਜਿਹੜੇ ਆ ਫੇਸਬੁੱਕ ਦੇ ਉੱਪਰ, ਮੈਂ ਕਹੂੰਗਾ ਵੀ ਦੇਖੋ, ਜਿਹੜੀ ਗਲਤ ਔਰ ਸਹੀ ਦੀ ਪਹਿਚਾਣ ਤਾਂ ਅਸੀਂ ਆਪ ਹੀ ਕਰਨੀ ਹੈ ਜੀ। ਪਰ ਗੱਲ ਹੈ ਵੀ ਜੇ ਚੀਜ਼ਾਂ ਦੀ ਸਾਨੂੰ ਸਮਝ ਹੋਏਗੀ ਸੋਸ਼ਲ ਮੀਡੀਆ ਬਾਰੇ, ਜਿੱਦਾਂ ਕਿ ਸੰਧੂ ਸਾਹਿਬ ਜਾਣਕਾਰੀ ਦੇ ਰਹੇ ਹੈ, ਜੇ ਸਾਨੂੰ ਸਮਝ ਹੋਏਗੀ ਟੈਕਨੋਲੋਜੀ ਦੀ ਤਾਂ ਅਸੀਂ ਤਾਂ ਹੀ ਚੰਗੀ ਮਾੜੇ ਨੂੰ ਸਮਝ ਸਕਾਂਗੇ। ਅਸੀਂ ਪਰਿਵਾਰ ਦੇ ਵਿੱਚ ਰਹਿੰਦੇ ਹਾਂ, ਸਾਡੇ ਬੱਚਿਆਂ ਦੇ ਕੋਲ ਮੋਬਾਈਲ ਹੈ, ਸਾਡੀ ਬੇਟੀਆਂ ਦੇ ਕੋਲ ਮੋਬਾਈਲ ਹੈ, ਹਰ ਉਸ ਮੋਬਾਈਲ ਦੇ ਵਿੱਚ ਉਹੀ ਫੀਚਰ ਨੇ ਜੋ ਸਾਡੇ ਫੀਚਰ ਮੋਬਾਈਲ ਦੇ ਵਿੱਚ ਨੇ।
ਅਸਲ 'ਚ ਕੋਹਲੀ ਸਾਹਿਬ, ਜਿਹੜੀ ਮੇਨ ਮੈਨੂੰ ਲੱਗਦਾ ਹੈ ਸਮੱਸਿਆ ਹੈ, ਉਹ ਇਕੱਲੇ ਸੋਸ਼ਲ ਮੀਡੀਆ ਦੀ ਨਹੀਂ ਹੈ, ਉਹ ਸਾਡੇ ਕਿਸੇ ਵੀ ਟੈਕਨੋਲੋਜੀ ਨੂੰ ਵਰਤਣ ਦੀ ਹੈ ਕਿ ਅਸੀਂ ਉਹਦਾ ਯੂਜ਼ ਕਰਦੇ ਹਾਂ ਜਾਂ ਅਬਿਊਜ਼ ਕਰਦੇ ਹਾਂ। ਕਿਉਂਕਿ ਜਦੋਂ ਅਸੀਂ ਅੱਗੇ ਵੀ ਸਾਹਿਤ ਪੜ੍ਹਦੇ ਸੀ ਤਾਂ ਚੰਗੀਆਂ ਕਿਤਾਬਾਂ ਵੀ ਹੁੰਦੀਆਂ ਸੀ, ਮਾੜੀਆਂ ਵੀ ਹੁੰਦੀਆਂ ਸੀ। ਇਹ ਚੋਣ ਤਾਂ ਵਿਅਕਤੀ ਨੇ ਕਰਨੀ ਹੈ ਕਿ ਉਸਨੇ ਕਿਸ ਕਿਸਮ ਦੀਆਂ ਚੀਜ਼ਾਂ ਦੇਖਣੀਆਂ, ਕਿਸ ਕਿਸਮ ਦੀਆਂ ਚੀਜ਼ਾਂ ਪੜ੍ਹਨੀਆਂ। ਹਾਂ, ਇਹ ਗੱਲ ਜ਼ਰੂਰ ਹੈ, ਸੋਸ਼ਲ ਮੀਡੀਆ ਕਈ ਲੋਕਾਂ ਲਈ ਐਡਿਕਸ਼ਨ ਬਣ ਗਿਆ। ਕਈ ਲੋਕ ਐਸੇ ਹੈ ਜੋ ਰੀਲਾਂ ਦੇਖਣ 'ਚ ਇੰਨੇ ਮਸਤ ਹੁੰਦੇ ਹੈ, ਜੇ ਉਹ ਹਰ ਕੁਝ ਸਕਿੰਟਾਂ ਬਾਅਦ ਆਪਣਾ ਮੋਬਾਈਲ ਖੋਲ੍ਹ ਕੇ ਚੈੱਕ ਨਾ ਕਰਨ ਤਾਂ ਉਹਨਾਂ ਨੂੰ ਚੈਨ ਨਹੀਂ ਆਉਂਦੀ। ਤਾਂ ਅੱਜ ਅਸੀਂ ਦੇਖ ਰਹੇ ਹਾਂ ਕਿ ਲਗਾਤਾਰ ਹਰ ਸਕਿੰਟ ਹਜ਼ਾਰਾਂ ਨਹੀਂ ਲੱਖਾਂ ਦੀ ਗਿਣਤੀ 'ਚ ਵੀਡੀਓ ਅਪਲੋਡ ਹੋਈਆਂ। ਕਈ ਲੋਕ ਆਪਣੇ ਆਪ ਨੂੰ ਸੋਸ਼ਲ ਮੀਡੀਆ ਦੇ ਐਕਸਪਰਟ ਮੰਨਦੇ ਆ ਤੇ ਹਰ ਜਿਹੜਾ ਚੌਥਾ ਬੰਦਾ, ਮੈਨੂੰ ਇਹ ਲੱਗਦਾ ਕਿ ਅੱਜ ਉਹ ਆਪਣੇ ਆਪ ਨੂੰ ਜਰਨਲਿਸਟ ਸਮਝਦਾ ਹੈ। ਇਹਦੇ ਨਾਲ ਦੋ ਤਿੰਨ ਤਰ੍ਹਾਂ ਦੇ ਫਰਕ ਪਏ ਕਿ ਪਹਿਲਾਂ ਕੁਝ ਚੀਜ਼ਾਂ ਐਸੀਆਂ ਹੁੰਦੀਆਂ ਸੀ ਜਿਨ੍ਹਾਂ ਨੂੰ ਅਸੀਂ ਮੰਨਦੇ ਸੀ ਕਿ ਸਮਾਜ ਵਿੱਚ ਪਰੋਸਣ ਯੋਗ ਨਹੀਂ ਹੈ, ਹੁਣ ਇਸ ਤੇ ਕੋਈ ਬੰਦਿਸ਼ ਨਹੀਂ ਰਹੀ। ਕਈ ਵਾਰੀ ਕਈ ਬੰਦਿਆਂ ਦੀ ਪ੍ਰਾਈਵੇਸੀ ਜਿਹੜੀ ਕਈ ਵਾਰੀ ਤੁਸੀਂ ਆਪ ਹੀ ਜ਼ਿਕਰ ਕੀਤਾ ਕਿ ਚੀਜ਼ਾਂ ਫੇਕ ਹੁੰਦੀਆਂ, ਉਹਨਾਂ ਨੂੰ ਇਸ ਤਰੀਕੇ ਨਾਲ ਪੇਸ਼ ਕੀਤਾ ਜਾਂਦਾ ਹੈ ਕਿ ਉਹ ਰੀਅਲ ਲੱਗਣ। ਹੁਣ ਪਿਛਲੇ ਦਿਨਾਂ ਦੀ ਇੱਕ ਬੜੀ ਇੰਪੋਰਟੈਂਟ ਘਟਨਾ ਹੈ, ਇੱਕ ਲੜਕੇ ਨੇ ਆਪਣੇ ਆਪ ਨੂੰ SHO ਬਣਾ ਕੇ ਸੋਸ਼ਲ ਮੀਡੀਆ ਦੇ ਉੱਪਰ MLA ਨਾਲ ਆਪਣੀ ਗੱਲਬਾਤ ਨੂੰ ਪੋਸਟ ਕੀਤਾ। ਬਹੁਤ ਸਾਰੇ ਲੋਕ ਉਹਨੂੰ ਅਸਲੀ ਸਮਝੀ ਗਏ ਜਦੋਂ ਕਿ ਉਹ ਨਾਟਕ ਸੀ। ਉਸ ਦੇ ਹੁਣ ਦੋ ਤਰ੍ਹਾਂ ਦੇ ਪ੍ਰਭਾਵ ਹੈ।
ਇੱਕ ਪ੍ਰਭਾਵ ਤਾਂ ਉਹਦਾ ਇਹ ਵੀ ਲਿਆ ਜਾ ਸਕਦਾ ਹੈ ਕਿ ਸਾਡੇ ਜਿਹੜੇ ਪਬਲਿਕ ਰਿਪਰੈਜ਼ੈਂਟੇਟਿਵ MLA ਨੇ, ਮੈਂਬਰ ਲੈਜਿਸਲੇਚਰ ਅਸੈਂਬਲੀ ਨੇ, ਉਹ ਕਿੰਨੇ ਅਵੇਸਲੇ ਨੇ ਆਪਣੀ ਜ਼ਿੰਮੇਵਾਰੀ ਤੋਂ। ਦੂਸਰੇ ਪਾਸੇ ਇਹ ਵੀ ਲਿਆ ਜਾ ਸਕਦਾ ਹੈ ਕਿ ਇਹ ਇੱਕ ਅਵੇਅਰਨੈਸ ਦੇਣ ਵਾਲੀ ਵੀਡੀਓ ਹੈ। ਇਸ ਪ੍ਰਕਾਰ ਹੋਰ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ, ਉਹਨਾਂ ਦਾ ਪੋਜ਼ਿਟਿਵ ਤੇ ਨੈਗੇਟਿਵ ਸਾਈਡ ਦੋਨੇ ਹੈ।
ਸਾਹਿਬ, ਇੱਕ ਚੀਜ਼ ਹੋਰ ਵੀ ਸੀ ਵੀ ਜਿਸ ਤਰ੍ਹਾਂ ਵੀਡੀਓ ਬਣਾਈ ਗਈ ਸੀਗੀ, ਵੀਡੀਓ ਦੇ ਵਿੱਚ ਜਿੱਦਾਂ ਅਸੀਂ ਅਕਸਰ ਹੀ ਸੁਣਦੇ ਹਾਂ ਵੀ ਪੰਜਾਬ ਪੁਲਿਸ ਬਾਰੇ ਜਦੋਂ ਕੋਈ ਗੱਲਬਾਤ ਕਰਦਾ ਤਾਂ ਕਿਤੇ ਨਾ ਕਿਤੇ ਨੈਗੇਟਿਵਿਟੀ ਵੀ ਲੋਕਾਂ ਦੇ ਵਿੱਚ ਰਹਿੰਦੀ ਹੈ ਵੀ ਜੇ ਕਿਸੇ ਦੀ ਕੋਈ ਸੁਣਵਾਈ ਨਹੀਂ ਹੁੰਦੀ ਜਾਂ ਕੋਈ ਗੱਲ ਨਹੀਂ ਹੁੰਦੀ ਜਾਂ MLA ਦਾ ਪ੍ਰੈਸ਼ਰ ਬਣ ਗਿਆ ਜਾਂ ਕਿਸੇ ਹੋਰ ਪੋਲੀਟੀਕਲੀ ਬੰਦੇ ਦਾ ਪ੍ਰੈਸ਼ਰ ਆ ਗਿਆ, ਮੇਰਾ ਕੰਮ ਨਹੀਂ ਹੋਇਆ ਜਾਂ ਮੇਰੇ ਨੂੰ ਇਨਸਾਫ ਨਹੀਂ ਮਿਲਿਆ। ਪਰ ਜ਼ਰੂਰ ਸੀ, ਠੀਕ ਹੈ, ਇੱਕ ਵੀਡੀਓ ਬਣਾਈ ਸੀ, ਉਹਦੇ ਵਿੱਚ ਉਹਨਾਂ ਨੇ ਜੋ ਵੀ ਦਿਖਾਇਆ, ਉਹਦੇ ਚ MLA ਦੇ ਬੋਲਣ ਦਾ ਜੋ ਨਜ਼ਰੀਆ ਸੀ, ਜਿੱਦਾਂ ਇੱਕ ਆਮ ਸਿਆਸਤਦਾਨ, ਸਿਆਸੀ ਲੋਕ ਜਿਹੜੇ ਗੱਲ ਕਰਦੇ ਨੇ, ਜ਼ਿਆਦਾਤਰ ਨਹੀਂ ਹੁੰਦੇ, ਕਈ ਚੰਗੇ ਵੀ ਹੁੰਦੇ ਆ, ਪਰ ਉਹਨਾਂ ਦਾ ਜਿਹੜਾ ਗੱਲਬਾਤ ਕਰਨ ਦਾ ਤਰੀਕਾ ਹੁੰਦਾ ਉਹ ਇਸ ਤਰ੍ਹਾਂ ਦੇ ਹੁੰਦਾ ਜਿਸ ਤਰ੍ਹਾਂ SHO ਸਾਹਿਬ ਦੇ ਨਾਲ ਉਹ ਬਣ ਕੇ ਇੱਕ ਨਾਟਕ ਰੂਪ ਦੇ ਵਿੱਚ ਜੋ ਦਿਖਾਇਆ ਉਹਨਾਂ ਨੇ, ਇੱਕ ਅਵੇਅਰਨੈਸ ਵੀ ਦਿੱਤੀ ਵੀ ਜੇਕਰ ਪੁਲਿਸ ਜਿਹੜਾ ਇਸੇ ਤਰੀਕੇ ਨਾਲ ਆਪਣਾ ਕੰਮ ਸਹੀ ਤਰੀਕੇ ਨਾਲ ਕਰਨ ਲੱਗ ਜੇ ਜਾਂ ਜਿਹੜਾ ਪ੍ਰੈਸ਼ਰ ਹੈ, ਜਿਹੜਾ ਸਿਆਸੀ ਪ੍ਰੈਸ਼ਰ ਹੈ, ਇਹਨੂੰ ਨਾ ਦੇਖਦਿਆਂ ਹੋਇਆ ਜੇਕਰ ਲੋਕਾਂ ਨੂੰ ਇਨਸਾਫ ਮਿਲੇ, ਕਿੰਨੀ ਚੰਗੀ ਗੱਲ ਹੈ। ਬੜੇ ਅੱਛੀ ਗੱਲ ਕੀਤੀ ਜਿਹੜੀ ਇੱਕ ਵੀਡੀਓ ਵਾਇਰਲ ਹੋਈ ਹੈ ਵਾਲੀ।
ਸ਼ੋਸ਼ਲ ਮੀਡੀਆ ਨੇ ਕੋਹਲੀ ਸਾਹਿਬ ਤਾਕਤ ਵੀ ਦਿੱਤੀ ਆ ਆਮ ਆਦਮੀ ਨੂੰ। ਪਿਛਲੇ ਦਿਨਾਂ ਦੀ ਗੱਲ ਹੈ, ਅਸੀਂ ਸਾਰੇ ਜਾਣਦੇ ਹਾਂ ਕਿ ਸਿੱਖੀਜ਼ਮ ਦੇ ਵਿੱਚ ਜਿਹੜਾ ਅੰਮ੍ਰਿਤਧਾਰੀ ਸਿੱਖ ਹੈ, ਉਹ ਪੂਰਨ ਗੁਰਸਿੱਖ ਜਿਹਨੂੰ ਕਹਿੰਦੇ ਆ, ਉਹ ਕਿਰਪਾਨ ਪਾ ਕੇ ਰੱਖਦਾ ਹਮੇਸ਼ਾ। ਤਾਂ ਇੱਕ ਲੜਕਾ, ਨੌਜਵਾਨ ਸਿੱਖ ਲੜਕਾ ਮੈਟਰੋ ਦੇ ਵਿੱਚ ਦਿੱਲੀ ਚੜ੍ਹਨ ਲੱਗਿਆ, ਉਹਨੂੰ ਇੱਕ ਪੁਲਿਸ ਵਾਲਾ ਰੋਕਦਾ, ਉਹਨੂੰ ਕਹਿੰਦਾ ਕਿ ਤੇਰੀ ਕਿਰਪਾਨ ਮੈਨੂੰ ਕੱਢ ਕੇ ਦਿਖਾ। ਉਹ ਕਹਿੰਦਾ ਜੀ ਸਾਡੇ ਇਹ ਧਰਮ ਦੇ ਸੰਸਕਾਰਾਂ ਮੁਤਾਬਕ ਅਲਾਊਡ ਨਹੀਂ ਹੈ, ਮੈਂ ਇਹ ਨਹੀਂ ਦਿਖਾ ਸਕਦਾ ਤੇ ਮੈਨੂੰ ਪ੍ਰਵਾਨਗੀ ਮਿਲੀ ਹੋਈ ਹੈ। ਉਹ ਲਗਾਤਾਰ ਉਸ ਨੂੰ ਪ੍ਰੈਸ਼ਰਾਈਜ਼ ਕਰ ਰਿਹਾ ਹੈ, ਰੋਕ ਰਿਹਾ, ਪਰ ਉਹ ਲੜਕਾ ਨਾਲ ਨਾਲ ਆਪਣੇ ਆਪ ਨੂੰ ਲਾਈਵ ਕਰਕੇ ਸੋਸ਼ਲ ਮੀਡੀਆ ਤੇ ਦਿਖਾ ਰਿਹਾ ਕਿ ਮੇਰੇ ਨਾਲ ਇਹ ਹੋ ਰਿਹਾ। ਇਹਦਾ ਮਤਲਬ ਇਹ ਹੋਇਆ ਕਿ ਅੱਜ ਜੇ ਕਿਸੇ ਨਾਲ ਧੱਕਾ ਹੁੰਦਾ, ਜੇ ਕਿਸੇ ਤੇ ਕੋਈ ਗਲਤ ਕਿਸਮ ਦਾ ਪ੍ਰੈਸ਼ਰ ਪੈਂਦਾ, ਜੇ ਕਿਤੇ ਪੁਲਿਸ, ਸਰਕਾਰੀ ਮੁਲਾਜ਼ਮ, ਗੈਰ ਸਰਕਾਰੀ ਮੁਲਾਜ਼ਮ ਇਸ ਕਿਸਮ ਦੀ ਗੱਲ ਕਰਦਾ, ਤਾਂ ਸੋਸ਼ਲ ਮੀਡੀਆ ਇੱਕ ਹਥਿਆਰ ਦੇ ਤੌਰ ਤੇ ਵੀ ਕੰਮ ਕਰਦਾ ਹੈ। ਈਵਨ then Aam Aadmi ਨਹੀਂ, ਸਰਕਾਰ ਵੀ ਇਹਨੂੰ ਹਥਿਆਰ ਦੇ ਤੌਰ ਤੇ ਵਰਤਦੀ ਹੈ। ਸਾਡੀ ਵਰਤਮਾਨ ਸਰਕਾਰ ਨੇ ਖੁਦ ਕਿਹਾ ਕਿ ਸਾਡਾ ਆਹ ਸੋਸ਼ਲ ਮੀਡੀਆ ਦਾ ਨੰਬਰ ਹੈ, ਜੇ ਤੁਹਾਡੇ ਤੋਂ ਕੋਈ ਰਿਸ਼ਵਤ ਮੰਗਦਾ ਹੈ, ਤੁਹਾਡੇ ਤੋਂ ਕੋਈ ਗਲਤ ਕੰਮ ਹੁੰਦਾ ਤੁਸੀਂ ਦੇਖਦੇ ਹੋ, ਇਹਨਾਂ ਨੰਬਰਾਂ ਦੇ ਉੱਪਰ ਸਾਨੂੰ WhatsApp ਕਰੋ। ਇਸ ਕਰਕੇ ਮੈਨੂੰ ਇਹ ਲੱਗਦਾ ਕਿ ਸੋਸ਼ਲ ਮੀਡੀਆ ਦਾ ਇੱਕ ਸਾਈਡ ਇਹ ਵੀ ਹੈ ਜਿਹਨੂੰ ਸਾਨੂੰ ਧਿਆਨ ਨਾਲ ਦੇਖਣਾ ਚਾਹੀਦਾ ਹੈ।
ਨਾਲੇ ਇੱਕ ਚੀਜ਼ ਹੋਰ ਵੀ ਸੀ ਨਾ ਜੀ, ਜਦੋਂ ਪਹਿਲਾਂ ਸਮੇਂ 'ਚ ਪੁਰਾਣੇ ਟੀਵੀ ਹੁੰਦੇ ਸੀ ਜੀ, ਉਦੋਂ ਮੋਬਾਈਲ ਤਾਂ ਹੁੰਦੇ ਨਹੀਂ ਸੀ।
ਬਿਲਕੁਲ।
ਟੀਵੀ ਦੇ ਵਿੱਚ ਅਸੀਂ ਕੋਈ ਨਿਊਜ਼ ਆਉਂਦੀ ਸੀ, ਜੇ ਕੋਈ ਸਰਕਾਰ ਨੇ ਐਲਾਨ ਕੀਤਾ ਜਾਂ ਕਿਤੇ ਨਾ ਕਿਤੇ ਕੋਈ ਵਾਰਦਾਤ ਹੋ ਗਈ ਜਾਂ ਕੋਈ, ਉਹ 2-4 ਦਿਨਾਂ 'ਚ, ਹਫ਼ਤੇ 'ਚ, 10 ਦਿਨ 'ਚ, 15 ਦਿਨ 'ਚ ਲੋਕਾਂ ਨੂੰ ਪਤਾ ਲੱਗਦਾ ਸੀ। ਪਰ ਅੱਜ ਕੱਲ੍ਹ ਮੋਬਾਈਲ ਤੇ, ਜਿਵੇਂ ਤੁਸੀਂ ਦੱਸਿਆ ਵੀ ਅੱਜ ਕੱਲ੍ਹ ਸਮਾਂ ਇਸ ਤਰ੍ਹਾਂ ਦਾ ਵੀ ਹਰ ਹੱਥ ਦੇ ਵਿੱਚ ਮੋਬਾਈਲ ਹੈ। ਜੇਕਰ ਅਸੀਂ ਸੜਕਾਂ ਦੇ ਉੱਪਰ ਵੀ ਕਿਤੇ ਜਾ ਰਹੇ ਹਾਂ, ਕੋਈ ਦੁਰਘਟਨਾ ਹੋ ਗਈ ਜਾਂ ਕੋਈ ਕੁੱਟਮਾਰ ਹੋ ਰਹੀ ਹੈ, ਕੋਈ ਲੜਾਈ ਹੋ ਰਹੀ ਹੈ, ਪਹਿਲਾਂ ਆਪਾਂ ਛੁਡਾਉਂਦੇ ਉਹਨਾਂ ਨੂੰ ਬਾਅਦ 'ਚ, ਪਹਿਲਾਂ ਉਹਨਾਂ ਦੀ ਆਪਾਂ ਵੀਡੀਓ ਬਣਾ ਲੈਂਦੇ ਹਾਂ, ਸੋਸ਼ਲ ਮੀਡੀਆ ਤੇ ਪਾਉਂਦੇ ਹਾਂ। ਜਾਂ ਕੋਈ ਜਿਹੜੇ ਆਪਾਂ ਗੱਲ ਕੀਤੀ ਵੀ ਸੋਸ਼ਲ ਮੀਡੀਆ ਦੇ ਪ੍ਰੋਫੈਸ਼ਨਲ ਜਿਹੜੇ ਕੋਈ ਆਪਣਾ ਪੇਜ ਚਲਾ ਰਹੇ ਆ, ਉਹ TRP ਲੈਣ ਦੇ ਚੱਕਰ 'ਚ ਇਹਦਾ ਫਾਇਦਾ ਲੈ ਲੈਂਦੇ।
ਬਿਲਕੁਲ ਠੀਕ ਹੈ ਤੁਹਾਡੀ ਗੱਲ, ਪਰ ਆਪਾਂ ਕਹੀਏ ਕਿ ਸੋਸ਼ਲ ਮੀਡੀਆ ਨੇ ਇੱਕ ਬੜਾ ਵੱਡਾ ਰੋਲ ਵੀ ਪਲੇ ਕੀਤਾ। ਪਿਛਲੇ ਦਿਨਾਂ ਦੇ ਵਿੱਚ ਗਲੋਬਲ ਲੈਵਲ ਤੇ ਜਾਂ ਆਪਾਂ ਕਹੀਏ ਅੰਤਰਰਾਸ਼ਟਰੀ ਪੱਧਰ ਤੇ ਵੱਡੀ ਸਮੱਸਿਆ ਆਈ, ਜਿਹਨੂੰ ਅਸੀਂ ਕੋਵਿਡ ਕਹਿੰਦੇ ਹਾਂ। ਕੋਵਿਡ ਦੇ ਦੌਰਾਨ ਬੰਦਿਆਂ ਕੋਲੇ ਬਹੁਤ ਸਾਰੀਆਂ ਉਹਨਾਂ ਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ। ਤੇ ਉੱਥੇ ਸੋਸ਼ਲ ਮੀਡੀਆ ਨੇ ਘਰਾਂ ਦੇ ਵਿੱਚ ਲੋਕਾਂ ਨੂੰ ਉਸ ਤੋਂ ਬਚਣ ਲਈ ਪ੍ਰੀਕਾਸ਼ਨ ਕਿਹੜੀਆਂ ਲੈਣੀਆਂ, ਡਰ ਤੋਂ ਮੁਕਤ ਕਿਵੇਂ ਹੋਣਾ, ਡਾਕਟਰ ਦਾ ਮੈਸੇਜ ਤੁਹਾਡੇ ਘਰੇ ਕਿਵੇਂ ਪਹੁੰਚੇ, ਸਾਰੇ ਲੋਕ ਆਪਣਾ ਬਚਾਅ ਕਿਵੇਂ ਰੱਖਣ, ਕਿਹੜਾ ਮਾਸਕ ਪਾਉਣ, ਇਹ ਸਾਰੀ ਜਾਣਕਾਰੀ ਉਹਨਾਂ ਨੇ ਸੋਸ਼ਲ ਮੀਡੀਆ ਰਾਹੀਂ ਵਰਲਡ ਵਾਈਡ ਦੇਣ ਦੀ ਕੋਸ਼ਿਸ਼ ਕੀਤੀ। ਨਾਲ ਹੀ ਇੱਕ ਹੋਰ ਮਹੱਤਵਪੂਰਨ ਹੋਇਆ ਕਿ ਲੰਬੇ ਸਮੇਂ ਲਈ ਸਕੂਲ ਬੰਦ ਰਹਿਣ ਕਰਕੇ ਵਿਦਿਆਰਥੀ ਕਿਤੇ ਅਵੇਸਲੇਪਣ ਦਾ ਸ਼ਿਕਾਰ ਨਾ ਹੋ ਜਾਣ, ਛੋਟੇ ਬੱਚਿਆਂ ਨੂੰ ਵੀ ਆਨਲਾਈਨ ਕਲਾਸਾਂ ਦਿੱਤੀਆਂ ਗਈਆਂ।
ਬਿਲਕੁਲ ਬਿਲਕੁਲ
ਹੁਣ ਮੈਂ ਦੇਖਦਾ ਕਿ ਬੱਚਿਆਂ ਵਾਸਤੇ, ਸਕੂਲਾਂ ਵਾਸਤੇ ਸੋਸ਼ਲ ਮੀਡੀਆ ਦੀ ਜੇ ਪੋਜ਼ਿਟਿਵ ਸਾਈਡ ਦੀ ਗੱਲ ਕਰੀਏ, ਕਿਤੇ ਬੱਸ ਨਹੀਂ ਆਉਣੀ, ਕਿਸੇ ਬੱਚੇ ਨੂੰ ਹੋਮਵਰਕ ਭੇਜਣਾ ਹੈ, ਕਿਸੇ ਟੀਚਰ ਨੇ ਆਪਣੇ ਗਰੁੱਪ ਦੇ ਵਿੱਚ ਆਪਣੇ ਕੁਲੀਗਸ ਨੂੰ, ਆਪਣੇ ਸੀਨੀਅਰਸ ਨੂੰ, ਆਪਣੇ ਵਿਦਿਆਰਥੀਆਂ ਨੂੰ ਕੋਈ ਚੀਜ਼ ਭੇਜਣੀ ਹੈ, ਜਾਂ ਕੋਈ ਕਲਾਸਰੂਮ ਦਾ ਆਪਣਾ ਲੈਕਚਰ ਹੈ, ਉਹਨੇ ਉਹ ਰਿਕਾਰਡ ਕਰਕੇ ਆਪਣੇ ਬੱਚਿਆਂ ਨਾਲ ਸ਼ੇਅਰ ਕਰਨਾ ਹੈ, ਇਹ ਸਾਰੀਆਂ ਚੀਜ਼ਾਂ ਸੋਸ਼ਲ ਮੀਡੀਆ ਦਾ ਇੱਕ ਉਸਾਰੂ ਪੱਖ ਹੈ।
ਦੇਖੋ, ਸਿੱਖਿਆ ਦੇ ਨਾਲ ਜੁੜੇ ਤੁਸੀਂ ਜਿਵੇਂ ਦੱਸ ਰਹੇ ਹੋ ਸੰਧੂ ਸਾਹਿਬ ਵੀ ਬੜੀ ਅੱਛੀ ਸੋਸ਼ਲ ਮੀਡੀਆ ਦੇ ਉੱਪਰ ਮੈਂ ਕਹੂੰਗਾ ਵੀ ਜਿੱਦਾਂ ਪੂਰਾ ਦੁਨੀਆ ਇੱਕ ਤਰ੍ਹਾਂ ਦੇ ਗੂਗਲ ਜਿਹਨੂੰ ਅਸੀਂ ਕਹਿ ਵੀ ਦਿੰਦੇ ਆ ਵੀ ਜਿੱਥੇ ਤੁਸੀਂ ਜੋ ਤੁਹਾਡੇ ਮਨ ਦੇ ਵਿੱਚ ਤੁਸੀਂ ਉੱਥੇ ਲਿਖੋ, ਤੁਹਾਨੂੰ ਉਹ ਮਿਲ ਜਾਏਗਾ। ਪਰ ਗੱਲ ਹੈ ਵੀ ਬੜੀ ਅੱਛੀ ਗੱਲ ਹੈ ਵੀ ਸਿੱਖਿਆ ਨਾਲ ਵੀ ਬੜਾ ਅੱਛਾ ਇਹਦਾ ਅਸਰ ਹੈ ਵੀ ਸੋਸ਼ਲ ਮੀਡੀਆ ਦੇ ਵਿੱਚ ਜੇਕਰ ਆਪਾਂ ਸਿੱਖਿਅਕ ਅਦਾਰੇ ਨੇ ਜਾਂ ਐਜੂਕੇਸ਼ਨ ਦੀ ਗੱਲ ਕਰੀਏ, ਬੜਾ ਕੁਝ ਜਿਹੜਾ ਖਜ਼ਾਨਾ ਜਿਹੜਾ ਹੈ ਗੂਗਲ ਦੇ ਉੱਪਰ ਮਿਲ ਜਾਂਦਾ ਹੈ। ਸੋਸ਼ਲ ਮੀਡੀਆ ਦੇ ਉੱਪਰ ਲੋਕ ਜਿਹੜੇ ਅਵੇਅਰ ਕਰਦੇ ਨੇ ਇਹਨਾਂ ਚੀਜ਼ਾਂ ਤੋਂ। ਜਿੱਦਾਂ ਹੋਰ ਵੀ ਕਈ ਅਦਾਰੇ ਨੇ, ਕਈ ਬਹੁਤ ਮੈਂ ਕਹੂੰਗਾ ਵੀ ਗਿਆਨੀ ਲੋਕ ਨੇ, ਬੜੇ ਸਮਝਦਾਰ ਸੂਝਵਾਨ ਲੋਕ ਨੇ ਜਿਹੜੇ ਸੋਸ਼ਲ ਮੀਡੀਆ ਤੇ ਆ ਕੇ ਆਪਣੇ ਵਿਚਾਰ ਸਾਂਝੇ ਕਰਦੇ ਨੇ। ਪਰ ਕਿਤੇ ਨਾ ਕਿਤੇ ਕੁਝ ਚੀਜ਼ਾਂ ਐਸੀਆਂ ਵੀ ਹੁੰਦੀਆਂ ਵੀ ਜਿਵੇਂ ਸਿੱਖਿਆ ਦੇ ਵਿੱਚ ਵੀ ਅਸੀਂ ਦੇਖ ਰਹੇ ਹਾਂ ਜੀ, ਅੱਜ ਸਿੱਖਿਆ ਦੀ ਮਿਆਰ ਜ਼ਰੂਰ ਬੜੀ ਉੱਚੀ ਹੋਈ ਹੈ ਔਰ ਜੇਕਰ ਮੈਂ ਗੱਲ ਕਰਾਂ ਬੱਚਿਆਂ ਦੇ ਵਿੱਚ ਬੜੀ ਅਵੇਅਰਨੈਸ ਹੈ ਐਜੂਕੇਸ਼ਨ ਨੂੰ ਲੈ ਕੇ, ਸਿੱਖਿਆ ਨੂੰ ਲੈ ਕੇ। ਬੱਚੇ ਜਿਹੜੇ ਅੱਜ ਉਹ ਮੈਨੂੰ ਲੱਗਦਾ ਨਹੀਂ ਵੀ ਕੋਈ ਘਰ ਐਸਾ ਹੋਏਗਾ ਵੀ ਜਿੱਥੇ ਕੋਈ ਬੱਚਾ ਜਿਹੜਾ ਕੋਈ ਦੋ ਚਾਰ ਕਲਾਸਾਂ ਜਾਂ ਪੰਜ ਕਲਾਸਾਂ, ਜਿਸ ਤਰ੍ਹਾਂ ਦਾ ਵੀ ਪਰਿਵਾਰ ਹੈ, ਚਾਹੇ ਉਹ ਆਰਥਿਕ ਪੱਖੋਂ ਕਮਜ਼ੋਰ ਹੈ, ਪਰ ਪੜ੍ਹਾਈ ਜ਼ਰੂਰ ਕਰ ਰਿਹਾ, ਪੜ੍ਹ ਜ਼ਰੂਰ ਰਿਹਾ।
ਇਹਦੇ 'ਚ ਕੋਹਲੀ ਸਾਹਿਬ ਇੱਕ ਦੂਸਰਾ ਪੱਖ ਵੀ ਸਾਨੂੰ ਧਿਆਨ 'ਚ ਰੱਖ ਲੈਣਾ ਚਾਹੀਦਾ, ਜਿਹਨੂੰ ਅਸੀਂ ਨੈਗੇਟਿਵ ਸਾਈਡ ਕਹਿੰਦੇ ਆ। ਸੋਸ਼ਲ ਮੀਡੀਆ ਦੇ ਉੱਪਰ ਅੱਜ ਕੱਲ੍ਹ ਲੋਕਾਂ ਦੀ ਅਵੇਸਲੇਪਣ ਦੀ ਨਾ ਸਮਝੀ ਦਾ ਫਾਇਦਾ ਵੀ ਉਠਾਇਆ ਜਾ ਰਿਹਾ ਹੈ। ਬਹੁਤ ਸਾਰੇ ਬਜ਼ੁਰਗਾਂ ਨੂੰ, ਕਿਉਂਕਿ ਸਾਡੀ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਆਨਲਾਈਨ ਹੋ ਗਈ, ਉਹਦੇ ਕਰਕੇ ਕਈਆਂ ਨੂੰ ਇਹ ਕਿਹਾ ਜਾਂਦਾ ਹੈ ਕਿ ਤੁਹਾਨੂੰ ਅਸੀਂ ਪਾਸਵਰਡ ਭੇਜ ਰਹੇ ਹਾਂ, ਤੁਹਾਡਾ ਅਸੀਂ ਅਕਾਊਂਟ ਵੇਰੀਫਾਈ ਕਰਨਾ ਹੈ, ਤੁਹਾਡਾ ਭੂਆ ਦਾ ਮੁੰਡਾ, ਮਾਮੇ ਦਾ ਮੁੰਡਾ ਬਿਮਾਰ ਹੋ ਗਿਆ, ਜਾਂ ਤੁਹਾਡਾ ਕੋਈ ਦੋਸਤ ਬਣ ਕੇ ਗਲਤ ਆਈਡੀ ਬਣਾ ਕੇ ਤੁਹਾਡੇ ਤੋਂ ਪੈਸੇ ਮੰਗੇ ਜਾ ਰਹੇ ਹੈ, ਜਾਂ ਕਈ ਥਾਵਾਂ ਤੇ ਕਿਹਾ ਜਾ ਰਿਹਾ ਹੈ ਕਿ ਤੁਹਾਡੇ ਤੇ ਪੁਲਿਸ ਕੇਸ ਹੋ ਗਿਆ, ਤੁਹਾਡੇ ਬਿਜਲੀ ਦਾ ਮੀਟਰ ਠੀਕ ਨਹੀਂ ਹੈ। ਇਦਾਂ ਦੀਆਂ ਲਗਾਤਾਰ ਖਬਰਾਂ ਅਸੀਂ ਦੇਖਦੇ ਹਾਂ। ਵਾਰ-ਵਾਰ SBI ਵੱਲੋਂ ਜਾਂ ਵਰਲਡ ਬੈਂਕ ਵੱਲੋਂ ਚੇਤਾਵਨੀਆਂ ਵੀ ਆ ਰਹੀਆਂ ਕਿ ਇਹਨਾਂ ਦੀਆਂ ਇਦਾਂ ਦੀਆਂ ਫਰਾਡੂਲੈਂਟ ਗੱਲਾਂ ਵੱਲ ਧਿਆਨ ਨਾ ਦਿਓ। ਇਹ ਸੋਸ਼ਲ ਮੀਡੀਆ ਦਾ ਦੂਸਰਾ ਪੱਖ ਹੈ। ਪਿਛਲੇ ਦਿਨਾਂ ਦੇ ਵਿੱਚ ਲੁਧਿਆਣਾ ਦੇ ਇੱਕ ਵਪਾਰੀ ਕੋਲੋਂ ਕਰੋੜਾਂ ਦੀ ਠੱਗੀ ਮਾਰੀ ਗਈ। ਆਮ ਹੀ ਅਸੀਂ ਦੇਖਦੇ ਹਾਂ ਕਿ ਹਰ ਦੂਜੇ ਤੀਜੇ ਦਿਨ ਕਿਤੇ ਨਾ ਕਿਤੇ ਇਹਨੂੰ ਸਾਈਬਰ ਅਪਰਾਧ ਕਹਿੰਦੇ ਆ, ਇਹ ਅਪਰਾਧ ਵੀ ਸੋਸ਼ਲ ਮੀਡੀਆ ਤੇ ਠੱਗੀ ਦਾ ਕਾਰਨ ਬਣਦੇ ਹੈ। ਕਈ ਥਾਵਾਂ ਤੇ ਹੇਟ ਫੈਲਾਉਣ ਦਾ ਕੰਮ ਕਰਦਾ ਹੈ, ਕਈ ਥਾਵਾਂ ਤੇ ਪੁਰਾਣੀਆਂ ਖਬਰਾਂ ਲਾ ਕੇ ਦੰਗੇ ਹੋਏ ਦਿਖਾਏ ਜਾਂਦੇ ਆ, ਜਦੋਂ ਕਿ ਅਸਲੀਅਤ 'ਚ ਉਹ ਗੱਲ ਨਹੀਂ ਹੁੰਦੀ। ਇਸ ਕਰਕੇ ਜਿਹੜਾ ਸੋਸ਼ਲ ਮੀਡੀਆ ਹੈ, ਇਹ ਦੋ ਧਾਰੀ ਤਲਵਾਰ ਦਾ ਕੰਮ ਕਰਦਾ ਹੈ। ਇੱਕ ਇਹਦੀ ਪੋਜ਼ਿਟਿਵ ਸਾਈਡ ਹੈ, ਜਿਹੜੀ ਨੈਗੇਟਿਵ ਸਾਈਡ ਹੈ, ਜਦੋਂ ਅਸੀਂ ਉਸ ਨੂੰ ਦੇਖਦੇ ਹਾਂ, ਕਈ ਵਾਰੀ ਇਹ ਆਮ ਭਾਈਚਾਰਿਆਂ 'ਚ ਨਫ਼ਰਤ ਫੈਲਾਉਣ ਦਾ ਕੰਮ ਕਰਦਾ ਹੈ। ਨਫ਼ਰਤ ਫੈਲਾ ਕੇ ਕਈ ਵਾਰੀ ਝੂਠੀਆਂ ਅਫਵਾਹਾਂ ਕਰਕੇ, ਪਿਛਲੇ ਦਿਨਾਂ ਦੀ ਇੱਕ ਖਬਰ ਆਈ ਕਿ ਇੱਕ ਕਿਸੇ ਨੇਤਾ ਨੇ ਸਿਕਿਉਰਿਟੀ ਲੈਣ ਵਾਸਤੇ ਕਿਹਾ ਕਿ ਮੈਨੂੰ ਆਨਲਾਈਨ ਥ੍ਰੈਟ ਆ ਰਹੇ ਹੈ, ਫਿਰੌਤੀਆਂ ਮੰਗੀਆਂ ਜਾ ਰਹੀਆਂ। ਇਸ ਕਰਕੇ ਇਹ ਜਿਹੜਾ ਪੱਖ ਹੈ, ਇਹ ਦੂਸਰਾ ਪੱਖ ਹੈ, ਕਿਉਂਕਿ ਹਰ ਚੀਜ਼ ਦੇ ਦੋ ਪੱਖ ਹੁੰਦੇ ਹੈ। ਜੇ ਇੱਕ ਪਾਸੇ ਸਾਨੂੰ ਜਿਹੜੀ ਇਲੈਕਟ੍ਰੀਸਿਟੀ ਹੈ, ਉਹ ਬਹੁਤ ਸਾਰਾ ਫਾਇਦਾ ਦਿੰਦੀ ਹੈ ਰੌਸ਼ਨੀ ਲਈ, ਸਾਡੇ ਅਪਲਾਇੰਸਸ ਚਲਾਉਣ ਲਈ, ਪੱਖੇ ਚਲਾਉਣ ਲਈ, ਦੂਸਰੇ ਪਾਸੇ ਇਹ ਹੈ ਕਿ ਜੇ ਨੰਗੀ ਤਾਰ ਨੂੰ ਹੱਥ ਲੱਗ ਜੇ, ਸਾਨੂੰ ਕਰੰਟ ਵੀ ਲੱਗ ਜਾਂਦਾ ਹੈ। ਮੈਨੂੰ ਲੱਗਦਾ ਕਿ ਸੋਸ਼ਲ ਮੀਡੀਆ ਵੀ ਇਸੇ ਤਰੀਕੇ ਨਾਲ ਹੈ। ਹੌਲੀ ਹੌਲੀ ਕਈ ਦੇਸ਼ਾਂ ਦੇ ਵਿੱਚ ਇਹ ਵੀ ਗੱਲ ਚੱਲ ਰਹੀ ਹੈ ਕਿ 16 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਕੁਝ ਪਾਰਟੀਕੂਲਰ ਕਿਸਮ ਦੇ ਸੋਸ਼ਲ ਜਿਹੜੀਆਂ ਮੀਡੀਆ ਦੀਆਂ ਸਾਈਟਸ ਹੈ, ਉਹਨਾਂ ਨੂੰ ਦੇਖਣ ਦੀ ਮਨਾਹੀ ਹੋਵੇ, ਜਾਂ ਕਈ ਥਾਵਾਂ ਤੇ ਕਈ ਜਿਹੜੇ ਐਪ ਹੈ, ਜ਼ਿੰਮੇਵਾਰ ਐਪ ਹੈ, ਉਹ ਇਹ ਵੀ ਦੱਸਦੇ ਹੈ ਕਿ ਜਿਹੜਾ ਇਹ ਕੰਟੈਂਟ ਹੈ, ਬੱਚਿਆਂ ਦੇ ਦੇਖਣ ਲਈ ਨਹੀਂ ਬਣਿਆ, ਇਹਨੂੰ 18 ਸਾਲ ਤੋਂ ਉੱਪਰ ਦੇ ਲੋਕ ਹੀ ਦੇਖ ਸਕਦੇ ਹੈ। ਭਾਵੇਂ ਪ੍ਰੀਕਾਸ਼ਨ ਲਈਆਂ ਜਾ ਰਹੀਆਂ, ਪਰ ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈ ਕਿ ਸੋਸ਼ਲ ਮੀਡੀਆ ਦਾ ਇੱਕ ਇਹ ਨੈਗੇਟਿਵ ਤੇ ਕਾਲਾ ਪੱਖ ਵੀ ਹੈ।
ਦੇਖੋ ਜੀ, ਸਮਾਜ ਦੇ ਵਿੱਚ ਜਿਸ ਤਰ੍ਹਾਂ ਸੰਧੂ ਸਾਹਿਬ ਦੱਸਿਆ, ਬੜੀ ਅੱਛੀ ਗੱਲ ਹੈ ਵੀ ਦੇਖੋ, ਜੋ ਚੀਜ਼ ਪਰੋਸੀ ਜਾ ਰਹੀ ਹੈ ਸੋਸ਼ਲ ਮੀਡੀਆ ਦੇ ਉੱਪਰ, ਅਸੀਂ ਦੇਖਦੇ ਹਾਂ ਜਾਂ ਅਸੀਂ ਬਾਹਰ ਵੀ ਲੋਕਾਂ 'ਚ ਵੀ ਵਿਚਰਦੇ ਹਾਂ, ਮਾੜੇ ਲੋਕਾਂ ਨੂੰ ਵੀ ਮਿਲਦੇ ਹਾਂ, ਚੰਗੇ ਲੋਕਾਂ ਨੂੰ ਵੀ ਮਿਲਦੇ ਹਾਂ, ਪਰ ਇਹ ਤਾਂ ਸਾਡੇ ਆਪਣੇ ਸੰਸਕਾਰ ਨੇ ਵੀ ਅਸੀਂ ਚੰਗੇ ਲੋਕਾਂ 'ਚ ਨਾਲ ਜਾ ਕੇ ਮਿਲਣਾ ਹੈ ਜਾਂ ਮਾੜੇ ਲੋਕਾਂ 'ਚ ਖੜਨਾ ਹੈ। ਬਿਲਕੁਲ। ਉਵੇਂ ਹੀ ਚੀਜ਼ ਜਿਹੜੀ ਸੋਸ਼ਲ ਮੀਡੀਆ ਜਾਂ ਮੋਬਾਈਲ ਹੈ ਸਾਡਾ ਵੀ, ਅਸੀਂ ਮੋਬਾਈਲ ਦੇ ਫੇਸਬੁੱਕ ਯੂਜ਼ਰ ਆ, ਸਾਡੇ ਕੋਲ ਫਰੈਂਡ ਨੇ, ਅਸੀਂ ਕਿਹਦੀ ਰਿਕੁਐਸਟ ਐਕਸੈਪਟ ਕਰਨੀ ਹੈ, ਕਿਹਦੀ ਡਿਕਲਾਈਨ ਕਰਨੀ ਹੈ ਜਾਂ ਕਿਹਨੂੰ ਅਸੀਂ ਨਹੀਂ ਲਾਈਕ ਕਰਨਾ। ਸੋ ਅਸੀਂ ਇਹ ਚੀਜ਼ਾਂ ਤਾਂ ਨਾਰਮਲ ਹੈ ਜੀ। ਬਾਕੀ ਤਾਂ ਦੇਖੋ, ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਜੇਕਰ ਬੱਚਾ ਪੜ੍ਹਿਆ ਲਿਖਿਆ ਹੈ, ਸਿੱਖਿਆ ਦੇ ਨਾਲ ਜੁੜਿਆ ਹੋਇਆ, ਵਿੱਦਿਅਕ ਅਦਾਰੇ, ਚੰਗੇ ਅਦਾਰੇ 'ਚ ਪੜ੍ਹ ਰਿਹਾ ਹੈ ਔਰ ਉਸ ਬੱਚੇ ਨੂੰ ਇੰਨੀ ਕੁ ਸੂਝ ਹੈ ਵੀ ਇਸ ਬੱਚੇ ਵੀ ਮੈਂ ਆਪਣੇ ਸੋਸ਼ਲ ਮੀਡੀਆ ਦੇ ਉੱਪਰ ਜੇਕਰ ਅਵੇਅਰਨੈਸ, ਤੁਸੀਂ ਹੋਰ ਬੜੀਆਂ ਚੀਜ਼ਾਂ ਨੇ, ਜਿੱਦਾਂ ਤੁਸੀਂ ਗਲਤ ਲੋਕ ਮੈਸੇਜ ਕਰਦੇ ਨੇ ਜਾਂ ਤੁਹਾਨੂੰ ਆਹ ਦੇ ਦਾਂਗੇ, ਤੁਹਾਨੂੰ ਲੋਨ ਹੋ ਜਾਏਗਾ ਤੁਹਾਡਾ, ਜਾਂ ਤੁਹਾਨੂੰ ਇੱਕ OTP ਆਏਗਾ, ਤੁਹਾਡਾ ਮੈਸੇਜ ਆਏਗਾ, ਵੀ ਕਈ ਤਰ੍ਹਾਂ ਦੀਆਂ ਚੀਜ਼ਾਂ, ਪਰ ਅਵੇਅਰਨੈਸ ਵੀ ਹੈ। ਪਰ ਅਵੇਅਰਨੈਸ ਦੇ ਬਾਵਜੂਦ ਦੇਖ ਲਓ, ਫਿਰ ਵੀ ਲੋਕ ਜਿਹੜੇ ਠੱਗੇ ਜਾ ਰਹੇ ਆ, ਜਿਵੇਂ ਕਿ ਤੁਸੀਂ ਹੁਣ ਲੁਧਿਆਣੇ ਦੀ ਘਟਨਾ ਦੱਸੀ ਹੈ, ਤੇ ਹੋਰ ਵੀ ਮੈਂ ਕਹੂੰਗਾ ਵੀ ਪਟਿਆਲੇ ਦੇ ਵਿੱਚ ਵੀ ਪਿਛਲੇ ਦਿਨੀਂ ਲੋਕਾਂ ਦੇ ਇੱਕ ਫੋਨ ਆਇਆ, ਜਿਹਦੇ 'ਚ ਆਮ ਦੁਕਾਨਦਾਰ ਸੀ, ਉਹ ਕਚੋਰੀਆਂ ਦਾ ਕੰਮ ਸੀ ਉਹਦਾ, ਔਰ ਉਹਦੇ ਕੋਲੋਂ 40 ਲੱਖ ਰੁਪਏ ਦੀ ਠੱਗੀ ਮਾਰ ਗਿਆ ਬੰਦਾ ਉਹਦੇ ਅਕਾਊਂਟ 'ਚੋਂ। ਤੇ ਪਰ ਗੱਲ ਹੈ ਵੀ ਇਹ ਚੀਜ਼ਾਂ ਜਿੰਨੀਆਂ ਮਰਜ਼ੀ ਤੁਸੀਂ ਅਵੇਅਰ ਕਰ ਲਓ, ਸਰਕਾਰ ਵੀ ਸਭ ਕੁਝ ਕਰ ਰਹੀ ਹੈ, ਪਰ ਇਹ ਪਤਾ ਨਹੀਂ ਕਿਵੇਂ ਦਿਮਾਗੀ ਤੌਰ ਤੇ ਜਿਹੜਾ ਮੋਬਾਈਲ ਹੈ ਜਾਂ ਜਿਹੜਾ ਬੰਦਾ ਉੱਥੇ ਆਪਣੀ ਗੱਲ ਕਰ ਰਿਹਾ, ਉਹ ਤੁਹਾਨੂੰ ਹੈਕ ਕਰ ਲੈਂਦਾ ਤੁਹਾਡੇ ਮਾਈਂਡ ਨੂੰ, ਤੇ ਤੁਸੀਂ ਹੈਕ ਹੋ ਜਾਂਦੇ ਹੋ ਤੇ ਇਸ ਗੱਲ ਦਾ ਮਤਲਬ ਤੁਹਾਨੂੰ ਨੁਕਸਾਨ ਹੋ ਜਾਂਦਾ। ਪਰ ਅਸੀਂ ਫਿਰ ਵੀ ਚਲੋ ਅਵੇਅਰਨੈਸ ਕਰਦੇ। ਸੰਧੂ ਸਾਹਿਬ, ਹੋਰ ਕੀ ਮੈਸੇਜ ਤੁਸੀਂ ਦੇਣਾ ਚਾਹੋਗੇ, ਆਪਾਂ ਖਤਮ
ਬੁਨਿਆਦੀ ਤੌਰ ਤੇ ਕੋਹਲੀ ਸਾਹਿਬ, ਮੈਂ ਤਾਂ ਇਹੀ ਕਹਿਣਾ ਚਾਹੂੰਗਾ ਕਿ ਸੋਸ਼ਲ ਮੀਡੀਆ ਦੀ ਵਰਤੋਂ ਬਹੁਤ ਸਮਝ ਕੇ ਕਰਨੀ ਚਾਹੀਦੀ ਹੈ। ਬਹੁਤ ਵਾਰੀ ਜਿਹੜੇ ਪੁਰਾਣੇ ਬਜ਼ੁਰਗ ਹੈ, ਉਹਨਾਂ ਨੂੰ ਨਹੀਂ ਪਤਾ ਲੱਗਦਾ, ਉਹਨਾਂ ਤੋਂ ਗਲਤੀ ਨਾਲ ਜਾਂ ਅਣਜਾਣੇ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਹੋ ਜਾਂਦੀਆਂ। ਪਰ ਇਹਦੇ ਨਾਲ ਜਿਹੜਾ ਸਭ ਤੋਂ ਵੱਡਾ ਇਹਦਾ ਉਸਾਰੂ ਪੱਖ ਹੈ ਕਿ ਕਿਸੇ ਸਮੇਂ ਦੇ ਵਿੱਚ ਜੇ ਕਿਸੇ ਨੇ ਵਿਦੇਸ਼ ਦੇ ਵਿੱਚ ਆਪਣੇ ਬੱਚੇ ਨਾਲ, ਪੁੱਤਰ ਧੀ ਨਾਲ ਗੱਲ ਕਰਨੀ ਹੁੰਦੀ ਸੀ, ਤਾਂ ਲੰਬਾ ਸਮਾਂ ਉਸ ਨੂੰ ਕਾਲ ਜਿਹੜੀ ਹੈਗੀ ਹੈ ਲਾਉਣ 'ਚ ਜਾਂ ਮਹਿੰਗੀ ਕਾਲ ਨਾ ਕਰ ਸਕਣ 'ਚ ਦਿੱਕਤ ਆਉਂਦੀ ਹੈ। ਹੁਣ ਮੈਨੂੰ ਲੱਗਦਾ ਕਿ ਜਿੰਨਾ ਵੱਡੀ ਪੱਧਰ ਤੇ ਬੱਚੇ ਵਿਦੇਸ਼ਾਂ ਦੇ ਵਿੱਚ ਗਏ ਹੈ, ਉਹ ਰੀਅਲ ਟਾਈਮ ਦੇ ਵਿੱਚ ਫੋਟੋ ਸਮੇਤ ਆਪਣੇ ਪੇਰੈਂਟਸ ਨਾਲ ਗੱਲ ਕਰ ਲੈਂਦੇ ਆ। ਇਹਦੇ ਨਾਲ ਸਮਾਜਿਕ ਜੁੜਾਓ ਵਧਿਆ ਹੈ। ਦੂਸਰੀ ਗੱਲ, ਇੱਕ ਇਹਦੀ ਹੋਰ ਨੈਗੇਟਿਵ ਪ੍ਰਭਾਵ ਵੀ ਹੈ ਕਿ ਸੋਸ਼ਲ ਮੀਡੀਆ ਨੇ ਸਾਡੀ ਇੱਕ ਦੂਜੇ ਨੂੰ ਫਿਜ਼ੀਕਲੀ ਮਿਲਣ ਮਿਲਾਉਣ ਦੀ ਗੱਲ ਖਤਮ ਕਰਤੀ। ਕਿਸੇ ਜ਼ਮਾਨੇ 'ਚ ਪੰਜਾਬ ਦੇ ਪਿੰਡਾਂ ਦੇ ਵਿੱਚ ਸੱਥਾਂ ਹੁੰਦੀਆਂ ਸੀ, ਬਜ਼ੁਰਗ ਇਕੱਠੇ ਬੈਠਦੇ ਸੀ। ਹੁਣ ਜੇ ਇੱਕ ਪਰਿਵਾਰ ਦੇ ਵਿੱਚ ਪੰਜ ਮੈਂਬਰ ਬੈਠੇ ਤਾਂ ਘੱਟੋ ਘੱਟ ਚਾਰ ਆਪਣੇ ਆਪਣੇ ਮੋਬਾਈਲ ਤੇ ਬਿਜ਼ੀ ਹੁੰਦੇ ਆ।
ਬਿਲਕੁਲ ਬਿਲਕੁਲ
ਕਿਸੇ ਨੇ ਕੋਈ ਸਾਈਟ ਖੋਲ੍ਹੀ ਹੁੰਦੀ ਹੈ, ਕਿਸੇ ਨੇ ਕੋਈ। ਇਸ ਕਰਕੇ ਇਹਦਾ ਸਮਾਜ ਦੇ ਵਿੱਚ ਕਈ ਲੋਕਾਂ ਨੂੰ ਇਕੱਲੇ ਰਹਿਣ ਦੀ ਇਹਨੇ ਆਦਤ ਪਾਤੀ। ਬਹੁਤ ਸਾਰੇ ਲੋਕ ਡਿਪਰੈਸ਼ਨ ਦੇ ਵਿੱਚ ਵੀ ਚਲੇ ਗਏ। ਹੁਣ ਪ੍ਰਮੁੱਖ ਗੱਲ ਤਾਂ ਇਹ ਹੈ ਕਿ ਇਸ ਟੂਲ ਨੂੰ ਤੁਸੀਂ ਬਿਜ਼ਨਸ ਲਈ, ਉਸਾਰੂ ਪੱਖਾਂ ਲਈ, ਸਿੱਖਿਆ ਲੈਣ ਲਈ ਵਰਤਣਾ ਹੈ। ਇਸ ਟੂਲ ਨੂੰ ਤੁਸੀਂ ਠੱਗੀ ਮਾਰਨ ਲਈ ਵਰਤਣਾ ਹੈ। ਇਸ ਟੂਲ ਨੂੰ ਤੁਸੀਂ ਝੂਠ ਫੈਲਾਉਣ ਲਈ ਵਰਤਣਾ ਹੈ। ਇਹ ਤੁਹਾਡੇ ਹੱਥ 'ਚ ਹੈ। ਇਸ ਕਰਕੇ ਇਹ ਇੱਕ ਟੂਲ ਹੈ, ਇੱਕ ਇੰਸਟਰੂਮੈਂਟ ਹੈ, ਉਹਦੇ ਵਿੱਚ ਬਣੇ ਹੋਏ ਐਪ ਹੈ। ਇਹਨਾਂ ਦੀ ਵਰਤੋਂ ਤੁਸੀਂ ਕਿਸ ਤਰੀਕੇ ਨਾਲ ਕਰਨੀ ਹੈ, ਤੁਸੀਂ ਛੁਰੀ ਦੀ ਵਰਤੋਂ ਸਬਜ਼ੀ ਕੱਟਣ ਲਈ ਕਰਨੀ ਹੈ ਜਾਂ ਉਂਗਲ ਕੱਟਣ ਲਈ, ਇਹ ਤੁਹਾਡੇ ਹੱਥ 'ਚ ਹੈ। ਇਸ ਕਰਕੇ ਮੈਨੂੰ ਲੱਗਦਾ ਹੈ ਕਿ ਇਸ ਨੂੰ ਇਸ ਤਰੀਕੇ ਨਾਲ ਦੇਖਣਾ ਚਾਹੀਦਾ ਹੈ।
ਬਿਲਕੁਲ ਸੰਧੂ ਸਾਹਿਬ, ਬੜਾ ਅੱਛਾ ਲੱਗਿਆ ਅੱਜ ਦੇ ਇਸ ਪੋਡਕਾਸਟ ਪ੍ਰੋਗਰਾਮ ਦੇ ਵਿੱਚ। ਜਿੱਦਾਂ ਅਸੀਂ ਬੜਾ ਵਿਸ਼ਾ ਸਿੱਧਾ ਸੋਸ਼ਲ ਮੀਡੀਆ ਜੇਕਰ ਗੱਲ ਕਰ ਲਈਏ ਵੀ ਇੱਕ ਸਾਡਾ, ਜਿਸ ਤਰ੍ਹਾਂ ਮੈਂ ਦੁਬਾਰਾ ਫਿਰ ਜ਼ਰੂਰ ਕਹੂੰਗਾ ਵੀ ਸਾਡਾ ਇੱਕ ਅੰਗ ਬਣ ਕੇ ਰਹਿ ਚੁੱਕਾ ਹੈ। ਔਰ ਜੇਕਰ ਸਵੇਰੇ ਉੱਠਦੇ ਸਾਰ ਅਸੀਂ ਚਾਹ ਬਾਅਦ ਚ ਪੀਂਦੇ ਹਾਂ, ਪਹਿਲਾਂ ਮੋਬਾਈਲ ਦੇਖਦੇ ਹਾਂ ਵੀ ਆਪਣਾ ਮੋਬਾਈਲ ਕਿੱਥੇ ਪਿਆ ਹੈ, ਜਾਂ ਮੋਬਾਈਲ ਤੇ WhatsApp check ਕਰਦੇ ਹਾਂ, ਕੋਈ ਮੈਸੇਜ ਤਾਂ ਨਹੀਂ ਆਇਆ, ਜਾਂ ਮੇਲ ਚੈੱਕ ਕਰਦੇ ਹਾਂ ਕੋਈ ਜੇ ਕੋਈ ਬੰਦਾ ਆਫੀਸ਼ੀਅਲ ਹੈ, ਜਾਂ ਫਿਰ ਅਸੀਂ ਸੋਸ਼ਲ ਮੀਡੀਆ ਆਪਣਾ ਫੇਸਬੁੱਕ ਆਈਡੀ ਖੋਲ੍ਹਦੇ ਹਾਂ ਵੀ ਜੇਕਰ ਦੇਖੀਏ ਯਾਰ ਕਿਸੇ ਦੀ ਕੋਈ ਰਿਕੁਐਸਟ ਆਈ ਹੈ ਜਾਂ ਕਿਸੇ ਨੇ ਕੀ ਪਾਇਆ, ਕੀ ਮਟੀਰੀਅਲ ਪਾਇਆ, ਜਾਂ ਕੀ ਸ਼ਹਿਰ ਦੇ ਵਿੱਚ ਕੀ ਹੋ ਰਿਹਾ ਸਾਡੇ, ਜਾਂ ਸਾਡੇ ਪੰਜਾਬ ਦੇ ਵਿੱਚ ਕੀ ਹੋ ਰਿਹਾ, ਸਾਡੇ ਦੇਸ਼ ਦੇ ਵਿੱਚ ਕੀ ਹੋ ਰਿਹਾ। ਸੋ ਹਰ ਚੀਜ਼ ਸੌਖੀ ਵੀ ਹੋ ਗਈ ਹੈ। ਪਰ ਇੱਕ ਵਾਰੀ ਫਿਰ ਜ਼ਰੂਰ ਮੈਂ, ਸੰਧੂ ਸਾਹਿਬ, ਤੁਸੀਂ ਬੜੀ ਅੱਛੀ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਤੇ ਮਤਲਬ ਇਹ ਹੈ ਵੀ ਤੁਸੀਂ ਇਸ ਚੀਜ਼ ਦਾ ਸਹੀ ਇਸਤੇਮਾਲ ਕਰੋ, ਚਾਹੇ ਉਹ ਬੱਚੇ ਸੁਣ ਰਹੇ ਨੇ, ਚਾਹੇ ਉਹ ਸਾਡੇ ਬਜ਼ੁਰਗ ਨੇ, ਚਾਹੇ ਉਹ ਸਾਡੀਆਂ ਬੇਟੀਆਂ ਸੁਣ ਰਹੀਆਂ ਨੇ, ਭੈਣਾਂ ਸੁਣ ਰਹੀਆਂ ਨੇ, ਮਾਵਾਂ ਸੁਣ ਰਹੀਆਂ ਨੇ, ਕਿਉਂਕਿ ਹਰ ਇੱਕ ਦੇ ਅੱਜ ਹੱਥ ਦੇ ਵਿੱਚ ਮੋਬਾਈਲ ਹੈ। ਫੇਸਬੁੱਕ ਯੂਜ਼ਰ ਵੀ ਹੈ, WhatsApp ਵੀ ਚਲਾਉਂਦਾ ਹੈ, ਤੇ ਹਰ ਜਿਹੜੀ ਉਹ ਐਪ ਹੈ ਜਿਹੜੀ ਸੋਸ਼ਲ ਮੀਡੀਆ ਦੇ ਉੱਪਰ ਜਿਸ ਤਰ੍ਹਾਂ ਦੀ ਉਹਨੂੰ ਲੋੜ ਹੈ ਉਹ ਯੂਜ਼ ਕਰ ਰਿਹਾ। ਪਰ ਉਹ ਐਪ ਦਾ ਯੂਜ਼ ਧਿਆਨ ਨਾਲ ਕਰੋ, ਸੋਸ਼ਲ ਮੀਡੀਆ ਦਾ ਜਿਹੜਾ ਸਹੀ ਤਰੀਕਾ ਕਰੋ ਜਿਹਦੇ ਨਾਲ ਸਮਾਜਿਕ ਕਿਸੇ ਨੂੰ ਠੇਸ ਨਾ ਪਹੁੰਚੇ, ਧਾਰਮਿਕ ਤੌਰ ਤੇ ਕਿਸੇ ਦੇ ਮਨ ਨੂੰ ਠੇਸ ਨਾ ਪਹੁੰਚੇ, ਤੇ ਇੱਕ ਪੰਜਾਬ ਦਾ ਕੋਈ ਵੀ ਸਟੇਟ ਹੈ, ਆਪਣੇ ਦੇਸ਼ ਦਾ ਇੱਕ ਮਾਹੌਲ ਚੰਗਾ ਬਣਿਆ ਰਹੇ, ਚੰਗੀ ਜਗ੍ਹਾ ਤੇ ਇਹਨੂੰ ਆਪਾਂ ਯੂਜ਼ ਕਰੀਏ। ਬਹੁਤ ਬਹੁਤ ਧੰਨਵਾਦ ਤੁਹਾਡਾ, ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ।